Sandhu ਸਾਹਿਬ, ਮੈਨੂੰ ਤਾਂ ਇਹ ਦੇਸ਼ ਦੀ ਕਿਸਮਤ ਜਿਹੜੀ ਹੈ ਨਾ ਜੀ, ਉਹਦੇ ਤੇ ਤਰਸ ਆਉਂਦਾ ਵੀ ਜਿੰਨਾ ਵਧੀਆ ਦੇਸ਼ ਸੀ, ਜਿੰਨੀਆਂ ਰੁੱਤਾਂ ਨੇ ਇੱਥੇ, ਤੇ ਲੀਡਰਸ਼ਿਪ ਵੀ ਸਾਨੂੰ ਉਨੀ ਹੀ ਮਾੜੀ ਮਿਲੀ ਹੈ ਜੀ।
ਜੀ।
ਤੇ ਜਿਹੜੇ ਦੇਸ਼ਾਂ 'ਚ ਅਸੀਂ ਭੱਜੇ ਜਾਂਦੇ ਹਾਂ, ਉੱਥੇ ਕਿਤੇ ਠੰਡ ਵੱਧ ਪੈਂਦੀ ਹੈ, ਕਿਤੇ ਗਰਮੀ ਵੱਧ ਪੈਂਦੀ ਹੈ ਜੀ, ਤੇ ਉਹ ਦੇਖੋ ਕਿਵੇਂ ਮੰਨ ਲਓ ਵੀ ਤਰੱਕੀ ਕਰਦੇ ਪਏ ਨੇ।
ਜੀ ਜੀ।
ਤੇ ਗੱਲ ਇਹ ਹੈ ਵੀ ਹੁਣ ਇਹ ਥੋੜੇ ਦਿਨ ਪਹਿਲਾਂ ਇਹਨਾਂ ਨੂੰ ਇੱਕ ਅਜੀਤ ਅੰਜੁਮ ਨਾਲ ਸੰਜੇ ਸਿੰਘ ਦਾ ਇੱਕ ਇੰਟਰਵਿਊ ਸੀ, ਤੇ ਉਹਦੇ ਵਿੱਚ ਉਹ ਉਹਨਾਂ ਨੇ ਇਹਨਾਂ ਨੂੰ ਬੜੇ ਸਵਾਲ ਕੀਤੇ ਵੀ ਤੁਸੀਂ ਉਦੋਂ ਸ਼ੀਲਾ ਦੀਕਸ਼ਿਤ ਦੇ ਟਵੀਟ ਪੜ੍ਹ ਕੇ ਇੱਕ ਤਾਂ ਸੁਣਾਇਆ ਵੀ ਕਹਿੰਦੇ ਵੀ ਸ਼ੀਲਾ ਕੇਜਰੀਵਾਲ ਕਹਿੰਦੇ ਵੀ ਸ਼ੀਲਾ ਦੀਕਸ਼ਿਤ ਦੇ ਤਾਂ ਦਸ ਏਸੀ ਹੈ ਜੀ, ਮੈਂ ਸੁਣਿਆ ਉਹਦੇ ਬਾਥਰੂਮ 'ਚ ਵੀ ਏਸੀ ਲੱਗਿਆ ਕਹਿੰਦਾ, ਤੇ ਮੇਰਾ ਤਾਂ ਕਹਿੰਦਾ ਕਲੇਜਾ ਫਟਦਾ ਹੈ ਵੀ ਇਹ ਲੋਕਾਂ ਦੇ ਟੈਕਸ ਦੇ ਪੈਸੇ ਨੇ, ਤੇ ਹੁਣ ਕਿਉਂ ਨਹੀਂ ਫਟਦਾ ਜੀ ਇਹਨਾਂ ਦਾ ਕਲੇਜਾ?
ਹੂੰ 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 ਸਹੀ ਗੱਲ ਹੈ।
ਇਹ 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 ਨੈਤਿਕਤਾ ਦੀ ਤਾਂ ਉਹਨੇ ਕਿਹਾ ਵੀ ਹੈ ਵੀ ਤੁਸੀਂ ਅੱਜ ਉਹ ਨੈਤਿਕਤਾ ਦੇ ਦਾ ਉਨੀ ਉੱਚੇ ਇਖਲਾਕ ਨਾਲ ਇਹ ਕਹਿ ਸਕਦੇ ਹੋ ਅਸੀਂ ਜਿਹੜੀਆਂ ਗੱਲਾਂ ਕੀਤੀਆਂ। ਕਹਿੰਦਾ ਇੰਨੇ ਲੰਮੇ ਟਾਈਮ 'ਚ ਥੋੜਾ ਬਹੁਤਾ ਤਾਂ ਕਹਿੰਦਾ ਫਰਕ ਪੈ ਹੀ ਜਾਂਦਾ ਕਹਿੰਦਾ।
ਹੂੰ ਹੂੰ
ਤੁਸੀਂ ਹਾਲਾਤ ਦੇਖੋ ਇਹਨਾਂ ਨੇ ਵੀ ਉਹ ਉਹ ਲੀਡਰ ਜਿਹੜੀ ਅੱਜ ਦਿੱਲੀ ਵਾਲੇ ਵੀ ਚਲੋ ਇਹਨਾਂ ਨੇ ਫਸਾ ਲਏ, ਉਹ ਜਿਹੜੀ ਬਾਈ ਜੀ ਵੀ ਗੱਲ ਕਰਦੇ ਸੀ ਡਿਵੈਲਪਮੈਂਟ ਤਾਂ ਜਿਹੜੀ ਹੋਈ ਆ ਉਹ ਸ਼ੀਲਾ ਦੀਕਸ਼ਿਤ ਦੇ ਰਾਜ 'ਚ ਹੋਈ ਹੈ ਜੀ, ਤੇ ਇਹਨਾਂ ਨੇ ਤਾਂ ਫ੍ਰੀ ਬੀਜ ਦੇ ਲਾਏ ਹੋਏ ਨੇ ਲੋਕ, ਆਹ ਫ੍ਰੀ ਦੇ ਦਿਓ ਜੀ, ਉਹ ਫ੍ਰੀ ਦੇ ਦਿਓ।
ਹੂੰ ਪਰ ਉਹ ਦਾਅਵਾ ਉਹਨਾਂ ਦਾ, ਤੁਸੀਂ ਅਰਵਿੰਦ ਕੇਜਰੀਵਾਲ ਦੀ ਸਪੀਚ ਵੀ ਸੁਣੀ ਆ, ਉਹ ਕਹਿ ਰਹੇ ਨੇ ਕਿ ਅਸੀਂ ਤੇ ਸਕੂਲ ਤੇ ਕਲਾਸਰੂਮ ਹੀ ਬੜੇ ਬਣਾਤੇ ਆ।
ਤੇ ਸੰਧੂ ਸਾਹਿਬ ਠੀਕ ਹੈ, ਚਲੋ ਕੁਛ ਹੱਦ ਤੱਕ ਜਦੋਂ ਹੁਣ ਕੋਈ ਵੀ ਸਰਕਾਰ ਹੁੰਦੀ ਆ ਉਹਨੇ ਕੁਛ ਨਾ ਕੁਛ ਕੰਮ ਕੀਤਾ ਹੋਊਗਾ, ਆਪਾਂ ਇਹ ਨਹੀਂ ਕਹਿੰਦੇ ਵੀ ਜਮਾ ਹੀ ਨਹੀਂ ਕੀਤਾ, ਪਰ ਜਿੱਡੇ ਜਿੱਡੇ ਦਾਅਵੇ ਕਰਦੇ ਨੇ ਉਹ ਉਹ ਸੱਚਾਈ ਨਹੀਂ ਹੈਗੀ ਜੀ ਉਹਦੀ।
ਹੂੰ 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 ਹੂੰ
ਇੰਨਾ ਇੰਨਾ ਲੰਮਾ ਸਮਾਂ ਮਿਲ ਗਿਆ ਜੀ ਇਹਨਾਂ ਨੂੰ। ਕਈ ਸਕੂਲ ਆਪਾਂ ਵੀਡੀਓ ਦੇਖਦੇ ਆ ਜਦੋਂ ਮੀਂਹ ਪੈਂਦੇ ਨੇ ਉਹ ਕਿਵੇਂ ਉੱਥੇ ਪਾਣੀ ਦੇ ਭਰੇ ਹੁੰਦੇ ਨੇ ਜੀ।
ਜੀ।
ਤੇ ਆਪ ਇਹ ਆਏ ਨੇ ਆਰਟੀਆਈ ਕਹਿੰਦੇ ਐਕਟਿਵਿਸਟ ਸੀ ਮੈਂ, ਤੇ ਜਿਹੜਾ ਤੁਸੀਂ ਅੱਗੇ ਵੀ ਗੱਲ ਕਰਦੇ ਹੋ ਜੋ ਇਹਨਾਂ ਨੇ ਆਰਟੀਆਈ ਦਾ ਹਾਲ ਕੀਤਾ ਹੈ ਜੀ, ਤੇ ਜਿਹੜੀ ਜਿਹਨੂੰ ਇਹ ਮਾੜੀ ਸਰਕਾਰ ਕਹਿੰਦੇ ਸੀ ਮਨਮੋਹਨ ਸਿੰਘ ਨੇ ਉਹ ਅਧਿਕਾਰ ਦਿੱਤਾ ਸੀ ਜੀ।
ਹੂੰ ਹੂੰ
ਤੇ ਗੱਲਾਂ ਕਰਦੇ ਨੇ ਇਹ ਵੱਡੀਆਂ ਵੱਡੀਆਂ। ਅੱਜ ਚਰਨਜੀਤ ਭੁੱਲਰ ਦੀ ਰਿਪੋਰਟ ਲੱਗੀ ਹੋਈ ਸੀ ਟ੍ਰਿਬਿਊਨ 'ਚ ਜੀ, ਉਹ ਕਹਿੰਦੇ ਇਹਨਾਂ ਦੇ ਚਾਲੀ ਪਤਾ ਨਹੀਂ ਪੰਤਾਲੀ ਲੀਡਰਾਂ ਤੋਂ ਅਸੀਂ ਵੇਰਵਾ ਮੰਗਿਆ ਜਾਇਦਾਦ ਦਾ ਵੀ ਤੁਹਾਡੀ ਕਿੰਨੀ ਵਧੀ ਹੈ, ਕਹਿੰਦੇ ਜਾਇਦਾਦ ਦਾ ਵੇਰਵਾ ਹੀ ਨਹੀਂ ਦਿੰਦੇ।
ਹੂੰ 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 ਹੂੰ
ਤੇ ਫਿਰ ਤੁਸੀਂ ਦੇਖੋ ਤਾਂ ਸਹੀ ਨਾ ਵੀ ਇਹ ਖੜੇ ਕਿੱਥੇ ਨੇ ਜੀ।
ਹੂੰ ਹੂੰ
ਤੇ ਇਹ ਤਾਂ ਉਹੀ ਗੱਲ ਹੈ, ਚਲੋ ਤੁਹਾਨੂੰ ਵੀ ਇਹ ਕਿਸਮਤ ਨਾਲ ਇਹਨਾਂ ਨਾਲ ਮੌਕਾ ਮਿਲ ਗਿਆ, ਪਰ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਢਿੱਲੋਂ ਸਾਹਿਬ ਵੀ ਇਹ ਇਹਨਾਂ ਤਿਲਾਂ 'ਚ ਕਿੰਨਾ ਕੁ ਤੇਲ ਹੈਗਾ ਜੀ ਤੇ ਕੀ ਕੁਛ ਇਹਨਾਂ ਨੇ ਕਰਨਾ।
ਹੂੰ
ਤੇ ਇਹਦਾ ਹੁਣ ਦਿੱਲੀ 'ਚ ਤਾਂ ਮੈਨੂੰ ਵੀ ਲੱਗਦਾ ਵੀ ਇਹ ਚਾਹੇ ਸੀਟਾਂ ਇਹਨਾਂ ਦੀਆਂ ਘਟਣ, ਜਿਵੇਂ ਦੇ ਉੱਥੇ ਹਾਲਾਤ ਨੇ, ਜਿਵੇਂ ਦੀਆਂ ਰਿਪੋਰਟਾਂ ਨੇ, ਵੀ ਇਹ ਫੇਰ ਰਿਪੀਟ ਕਰਨਗੇ ਜੀ ਉੱਥੇ। ਪਰ ਹਾਂਜੀ, ਪਰ ਪੰਜਾਬ ਦੇ ਵਿੱਚ ਦੇਖੋ ਕੀ ਬਣਦਾ ਜੀ, ਪਰ ਹਾਲਾਤ ਮਾੜੇ ਨੇ ਜੀ, ਜੇ ਕਿਸੇ ਤੋਂ ਵੀ ਕੋਈ ਉਮੀਦ ਹੈ ਨਹੀਂ ਜੀ ਕਿਸੇ ਪਾਸੇ।
ਚਲੋ ਦੇਖਦੇ ਹਾਂ। Thank you.